ਸੁੱਚਾ ਵਿਰਕ, ਅੱਜ ਭਾਜੀ ਦੇਵ ਵਿਰਕ ਕੋਲ ਜਾ ਕੇ ਆਉਂਦੇ ਅੱਜ ਹੈ।
ਹਾਂਜੀ ਹਾਂ ਹਾਂ ਮਿਲ ਕੇ ਆਉਣਾ, ਹਾਂ ਮਿਲ ਕੇ ਆਉਣਾ।
ਬੜੇ ਚਿਰ ਬਾਅਦ ਅੱਜ ਮਿਲਣਾ ਹੈ, ਸ਼ੁਗਲ ਪਾਣੀ ਕਰਕੇ ਉਹਦੇ ਨਾਲ ਕੁਝ ਖਾ ਪੀ ਕੇ ਆਉਂਦੇ ਆ, ਭੁੱਖ ਵੀ ਲੱਗੀ ਆ।
ਬਹੁਤ ਖੁਸ਼ੀ ਵਾਲੀ ਗੱਲ ਆ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕਿੰਨਾ ਹੀ ਚਿਰ ਹੋ ਗਿਆ ਵੀ ਮਿਲਿਆ ਇਹਨੂੰ ਹੈ।
ਬਹੁਤ ਵੀ ਦਿਲ ਕੀਤਾ ਵੀ ਬਾਕੀ ਕਰਦੇ।
ਨਾਲੇ ਖਾ ਪੀ ਕੇ ਕੁਛ ਆਉਂਦੇ ਆ, ਨਾਲੇ ਸ਼ੁਗਲ ਪਾਣੀ ਕਰਕੇ ਆਉਂਦੇ ਆ।
ਹਾਂ ਚਲੋ ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਵਾਲੀ ਗੱਲ ਆ।
ਆਹੋ ਆ ਬੋਲਦਾ ਹੀ ਨਹੀਂ ਵਿਰਕ ਸਾਹਿਬ।
ਭਾਈ ਨੂੰ ਮਿਲ ਕੇ ਆਉਣੇ ਜਾ ਕੇ। ਸਭ ਘਰੇ ਹੋ ਚਲੋ ਕੁਛ ਨਾ ਕੁਛ ਖਾ ਕੇ ਆਉਣੇ ਜਾ ਕੇ।
ਖਾ ਪੀ ਕੇ ਆਉਂਦੇ ਕੁਛ ਨਾਲੇ ਹੈ।
ਬੜੇ ਚਿਰਾਂ ਬਾਅਦ ਆਪਣੇ ਦੋਸਤ ਨੂੰ ਮਿਲਣ ਚੱਲੇ ਆ। ਆਹੋ,
ਹੈਂ, ਮੈਂ ਬੜੇ ਚਿਰ ਹੋਇਆ ਮਿਲਿਆ ਨੂੰ। ਹੈ ਹੈ ਬੈਠ ਹੈ।
ਬਹੁਤ ਵੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਹੋਰ ਫੇ ਭਰਾ ਠੀਕ ਠਾਕ ਹੋ? ਠੀਕ ਠਾਕ ਵਾ?
ਆਹੋ,
ਕਿੱਦਾਂ ਹਾਲ ਚਾਲ ਵਾ?
ਠੀਕ ਆ, ਠੀਕ ਆ, ਠੀਕ ਆ।
ਮੈਂ ਕਿਹਾ ਅੱਜ ਵੀ ਭਾਜੀ ਨੂੰ ਮਿਲ ਕੇ ਜਾਣਾ, ਬੜਾ ਚਿਰ, ਕਿੰਨੇ ਦਿਨ ਹੋ ਗਏ ਮਿਲਿਆ ਨੂੰ।
ਉਹ ਖਾ ਪੀ ਕੇ ਆਉਣੇ ਜਾ ਕੇ ਭਾਜੀ ਕੋਲੋਂ।
ਖਾ ਪੀ ਕੇ ਸ਼ੁਗਲ ਪਾਣੀ ਕਰਕੇ ਆਉਂਦੇ ਆ
ਆਹੋ, ਬੜਾ ਚਿਰ ਹੋ ਗਿਆ ਭਾਜੀ ਨੂੰ ਮਿਲੇ, ਮੈਂ ਕਿਹਾ ਵੀ ਚਲੋ ਮਿਲ ਆਈਏ ਜਾ ਕੇ।
ਹੈ। ਆ ਨਾਲੇ ਭੁੱਖ ਜਿਹੀ ਵੀ ਲੱਗੀ ਹੋਈ ਸੀ, ਨਾਲੇ ਮੈਂ ਕਿਹਾ ਚਾਹ ਪਾਣੀ ਪੀ ਕੇ ਹੋ ਗਏ ਕੰਡੇ 'ਚ ਹੋ ਕੇ ਆਉਂਦੇ ਆ।
ਸਮੋਸੇ ਸਮੋਸੇ ਖਾ ਕੇ ਆਉਂਦੇ ਆ ਆਪਾਂ ਜਾ ਕੇ, ਰਸਗੁੱਲੇ ਵਗੈਰਾ ਕੁਛ ਖਾਂਦੇ ਆ।
ਤਬੀਤਾਂ ਠੀਕ ਵਾ?
ਆਹੋ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੈ
ਬੜੀ ਵੀ ਖੁਸ਼ੀ ਹੋਈ ਮਿਲ ਕੇ ਭਾਜੀ ਤੁਹਾਨੂੰ ਅੱਜ ਤਾਂ ਵੀ ਬਹੁਤ ਬਹੁਤ ਬਿਲਕੁਲ ਬਿਲਕੁਲ ਚਿਹਰੇ ਆਪਣੇ ਬਿਲਕੁਲ।
ਲੈ ਹੋਰ ਚਿਹਰੇ ਖੜ ਗਏ ਹੈ। ਹੈ ਰੂਹ ਰਾਜੀ ਹੋ ਗਈ ਹੈ।
ਹਾਂ, ਇੰਨੇ ਚਿਰਾਂ ਬਾਅਦ ਵਿਛੜੇ ਆਪਾਂ ਮਿਲੇ, ਇੰਨੇ ਚਿਰਾਂ ਬਾਅਦ ਮਿਲੇ ਆ।
ਨਿਆਣੇ ਨਿੱਕੇ ਭਰਜਾਈ,
ਉਹ ਉਧਰ ਨੂੰ ਗਈ ਆ ਹਵੇਲੀ ਵੱਲ ਨੂੰ, ਤਾਂ ਮੈਂ ਦੇਖਦਾ ਵੀ ਆਉਂਦੀ ਤਾਂ ਤੁਹਾਨੂੰ ਫਿਰ ਕੁਛ
ਅੱਜ ਤਾਂ ਰੋਟੀ ਖਾ ਕੇ ਜਾਣੀ ਹੈ ਨਾ। ਸੁੱਚਾ ਵਿਰਕ, ਬੜੇ ਚਿਰ ਬਾਅਦ ਆਏ ਹੈ ਨਾ।
ਹਾਂ, ਅੱਜ ਅੱਜ ਤਾਂ ਬਹੁਤ ਖੁਸ਼ੀ ਆ, ਅੱਜ ਤਾਂ ਕੁਛ ਨਾ ਕੁਛ ਖਾ, ਬਹੁਤ ਖਾ ਪੀ ਕੇ ਜਾਵਾਂਗੇ।
ਭਾਜੀ ਹੁਣੀ ਸੇਵਾ ਬਹੁਤ ਕਰਦੇ ਆ, ਦੇਸੀ ਘੇ ਦਾਲ ਦੇ ਵਿੱਚ ਪਾ ਕੇ, ਸਬਜ਼ੀ ਨਾਲ ਨਾਲ ਲੱਸੀ, ਸਲਾਦ, ਸ਼ੱਕਰ ਤੇ ਘੇ ਵੀ ਦਿੰਦੇ ਆ।
ਵਾਕਈ ਬਹੁਤ ਭੁੱਖ ਲੱਗੀ ਸੀ। ਵਾਹ ਕਿਆ ਬਾਤ ਆ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਆ।
ਪਤਾ ਨਹੀਂ ਉਧਰ ਨੂੰ ਗਾਂਹ ਪੱਠਿਆਂ ਨੂੰ ਨਾ ਚੱਲ ਗਈ ਹੋਵੇ ਉੱਦਾਂ। ਮੈਂ ਤਾਂ ਜਦ ਦੇ ਉਡੀਕਦਾ ਸੀਗਾ,
ਹਾਂ,
ਮੈਂ ਕਿਹਾ ਚੱਲ ਆਉਂਦੀ।
ਅਸੀਂ ਤਾਂ ਘੁੰਮਦੇ ਘੁੰਮਦੇ ਅਸੀਂ ਕਿਹਾ ਚਲੋ ਭੁੱਖ ਲੱਗੀ ਹੈ, ਨਾਲੇ ਭਾਜੀ ਨੂੰ ਮਿਲ ਆਉਂਦੇ ਆ, ਨਾਲੇ ਬਹਿ ਕੇ ਕੋਈ ਖਾ ਪੀ ਲੈਂਦੇ ਆ ਕੁਛ।
ਭਾਜੀ ਨੂੰ ਮਿਲ ਕੇ ਆਉਂਦੇ ਆ। ਹੋਰ ਸੁਣਾ, ਕਿੱਦਾਂ ਠੀਕ ਠਾਕ ਹੈ?
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ, ਚਲੋ ਫਿਰ ਰੋਟੀ ਪਾਣੀ ਤੇ ਚਲੋ ਫਿਰ ਮੈਂ ਕਿਹਾ ਚਲੋ ਫਿਰ ਚਲੋ ਚਾਹ
ਹਮ।
ਸਵੇਰ ਦੀ ਚਲੋ ਇੰਨਾ ਕੁ ਤਾਂ ਬਣ ਰਿਹਾ, ਸਵੇਰ ਦੀ ਆਪਾਂ ਕੋਈ ਖਾਧਾ ਪੀਤਾ ਨਹੀਂ, ਇੱਥੇ ਘੁੰਮੀ ਜਾਂਦੇ ਆ।
ਪਾਣੀ ਤੇ ਪੀ ਚੱਲੀਏ।
ਚਲੋ ਆਹ ਚਾਹ ਪਾਣੀ, ਚਲੋ ਰੋਟੀ ਪਾਣੀ ਰਹਿਣ ਦਿੰਦੇ, ਚਾਹ ਪਾਣੀ ਦੇਖ ਲੈਂਦੇ ਆ, ਇੰਨਾ ਕਰਦੇ ਆ।
ਚਾਹ ਪਾਣੀ ਪੀ ਲੈਂਦੇ ਆ ਫਿਰ ਨਾ, ਰੋਟੀ ਰਹਿਣ ਦਿੰਦੇ ਭਰਜਾਈ ਨਹੀਂ ਤਾਂ।
ਉਹ ਹੁਣ ਪਤਾ ਨਹੀਂ ਕਿੰਨਾ ਹੀ ਚਿਰ ਹੋ ਗਿਆ ਗਈ ਉਹਨੂੰ, ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜਾਵੇ। ਕੀ ਪਤਾ ਗਾਹਾਂ ਉੱਥੇ ਕੋਈ ਛਿਲਦੇ ਛੁਲਦੇ ਉੱਥੇ ਹੀ ਨਾ ਬੰਨਣ ਲੱਗ ਪਈ ਹੋਵੇ ਆਗ ਊਗ।
ਨਹੀਂ ਵੀ ਆਪੇ ਬਣਾ ਲਓ ਚਾਹ ਪਾਣੀ।
ਆਹੋ, ਇੰਨੇ ਚਿਰਾਂ ਬਾਅਦ ਮਿਲਣ ਆਏ ਆ, ਕੁਛ ਖਾ ਪੀ ਕੇ ਜਾਵਾਂਗੇ, ਏਦਾਂ ਥੋੜ੍ਹੀ
ਆਪੇ ਹੁਣ ਇੱਕ ਤਾਂ
ਆਹੋ ਲੈ,
ਜਾਵਾਂਗੇ।
ਯਾਰ ਉਹ ਪਾਥੀਆਂ ਹੀ ਗਿੱਲੀਆਂ ਜਿਹੀਆਂ ਇੱਦਾਂ ਦੀਆਂ, ਉਹਨਾਂ ਨੂੰ ਅੱਗ ਵੀ ਨਹੀਂ ਪੈਂਦੀ। ਮੈਂ ਇੱਥੇ ਦੇਖਦੇ ਰਹਿੰਦੇ ਕਿੰਨਾ ਚਿਰ ਲੱਗ ਜਾਂਦਾ, ਤੀਲਾਂ ਹੀ ਕਿੰਨੀਆਂ ਬਾਲ ਪਹਿਲਾਂ ਪਹਿਲਾਂ।
ਅੱਜ ਕੱਲ੍ਹ ਤਾਂ ਘਰਾਂ ਵਿੱਚ ਗੈਸ ਹੁੰਦੇ ਸਾਰਿਆਂ ਦੇ ਘਰਾਂ ਵਿੱਚ, ਮਿੰਟ ਲੱਗਦਾ ਚਾਹ ਬਣਨ ਨੂੰ, ਹੁਣ ਤਾਂ ਪਾਥੀਆਂ ਵਾਲੀ ਗੱਲ ਹੀ ਨਹੀਂ ਹੈਗੀ ਹੁਣ।
ਆਹ ਗੈਸ ਇਹਨਾਂ ਦੇ ਹੋਣਾ ਭਰਾਵਾ, ਉਹੀ ਤਾਂ ਗੱਲ ਆ।
ਆਹੋ, ਗੈਸ ਵੀ ਇੱਦਾਂ ਹੀ ਮੁੱਕਿਆ ਸੀਗਾ।
ਅੱਛਾ,
ਆਹੋ, ਮੈਂ ਦੇਖਦਾ ਸੀਗਾ ਵੀ ਪਰ ਆਉਣ ਦਾ ਇੱਦਾਂ ਹੀ ਜਾ ਹੀ ਨਹੀਂ ਹੋਇਆ।
ਹਾਂ, ਉਹ ਮੈਂ ਕਿਹਾ ਫੇਰ ਚੱਲ ਅੱਜ ਲੱਸੀ ਪੀ ਲੈਂਦੇ ਆ, ਸ਼ੱਕਰ ਪਾ ਕੇ ਨਾਲ ਖਾਣਾਂਗੇ ਮੂਲੀ।
ਆਹੋ, ਉਹ ਤਾਂ
ਨਾਲੇ ਢਿੱਡ ਨੂੰ ਥੋੜਾ ਤਰਾਸ ਤਾਂ ਮਿਲੂਗਾ।
ਉਹ ਰੱਸੀ ਰੱਖੀ ਉਹ ਤਾਂ ਸੀਗੀ ਇੱਥੇ ਉੱਦਾਂ, ਸਵੇਰੇ ਹੁਣੇ ਹੀ ਲੈ ਕੇ ਗਈ ਆ।
ਹਾਂ,
ਫਿਰ ਉਹ ਪਈ ਸੀਗੀ, ਮੈਂ ਕਿਹਾ ਵੀ ਚੱਲ ਤੂੰ ਮੱਝਾਂ ਹੀ ਨਲਾ ਦੇ ਆਰਾਮ ਨਾਲ, ਇੱਥੇ ਇੱਥੇ ਭੈਸਕਦੀ ਫਿਰਦੀ ਸੀਗੀ। ਜੇ ਹੁਣ ਪਤਾ ਹੁੰਦਾ ਤਾਂ ਮੈਂ ਨਹੀਂ ਤਾਂ ਇੱਥੇ ਰੱਖੇ ਹੀ ਲੈਂਦੇ ਵੀ ਚੱਲ ਕਿਸੇ ਦੇ ਮੂੰਹ ਪੈ ਜਾਂਦੀ ਕਿ ਨਹੀਂ।
ਮੱਝਾਂ ਨਾਲ
ਨਹਾਤੀਆਂ ਹੋਣੀਆਂ, ਉਹ ਸਵੇਰ ਦੀ ਉੱਥੇ ਗਈ ਹੋਈ ਸੀਗੀ। ਪਸ਼ੂ ਵੀ ਨੜਾਉਣ ਵਾਲੇ ਸੀ ਕਿੰਨੇ ਦਿਨਾਂ ਦੇ।
ਹਾਂ,
ਉਹ ਇੱਕ ਤਾਂ ਉਹ ਸਿਆਲ ਕਰਕੇ ਉਹਨਾਂ ਦੀ ਬਹੁਤ ਨਾ ਖੁਸ਼ਕੀ ਜਿਹੀ ਹੋ ਜਾਂਦੀ। ਮੈਂ ਕਿਹਾ ਵੀ ਇਹਨਾਂ ਲੱਸੀ ਨਾਲ ਨਲਾਓ।
ਅੱਛਾ,
ਆਹੋ, ਫਿਰ ਮੈਂ
ਕੱਲ੍ਹ ਦੀ ਕੋਈ ਰੋਟੀ ਵੀ ਪਈ ਹੋਣੀ ਕੋਈ ਫਿਰ ਕੱਲ੍ਹ ਦੀ ਜਾਂ ਰਾਤ ਦੀ ਕੋਈ ਬਣਾ ਕੇ ਭਰਜਾਈ ਰੱਖ ਕੇ ਗਈ ਹੋਣੀ ਆ ਛਾਬੇ 'ਚ, ਕੁਛ ਨਾ ਕੁਛ ਤਾਂ ਹੋਊਗੀ ਕੋਈ ਦਾਲ ਸਬਜ਼ੀ।
ਉਹ ਸੀਗੀਆਂ ਤਾਂ ਸੀਗੀਆਂ, ਫਿਰ ਮੈਂ ਕਿਹਾ ਬੇਈਆਂ ਖਾ ਖਾ ਕੇ ਸਿਹਤ ਵੀ ਹੋਰ ਤਰ੍ਹਾਂ ਹੁੰਦੀ ਆ।
ਹਾਂ,
ਮੈਂ ਕੁੱਤੇ ਨੂੰ ਉੱਥੇ ਚੂਰ ਕੇ ਪਾ ਦਿੱਤੀਆਂ, ਮੈਂ ਕਿਹਾ ਵੀ ਚੱਲ।
ਅੱਛਾ, ਚੱਲ ਫਿਰ ਪਾਣੀ ਧਾਣੀ ਤਾਂ ਪੀ ਲਈਏ ਆਪਾਂ ਨਾ,
ਹਾਂ,
ਬੜਾ ਚਿਰ ਹੋ ਗਿਆ ਮਿਲੇ ਨੂੰ, ਬੜਾ ਦਿਲ ਕੀਤਾ ਸੀ ਮਿਲਣ ਨੂੰ।
ਪਾਣੀ ਉਹ ਸਾਡੇ ਸੜਕ ਬਣਦੀ ਤੁਸੀਂ ਦੇਖੀ ਨਹੀਂ ਇੱਥੇ?
ਬਣਦੀ ਆ।
ਉਹ ਸਾਰੇ ਪੈਪ ਪੱਟ ਹੋ ਗਏ, ਦੋ ਦਿਨ ਹੋ ਗਏ, ਟੂਟੀ ਨਹੀਂ ਆਈ ਹੈਗੀ।
ਅੱਛਾ ਅੱਛਾ
ਅੱਛਾ
ਅਸੀਂ ਤਾਂ ਇੱਥੇ ਪਾਣੀ ਤੋਂ ਵੀ ਸਮਾਂ ਔਖੇ ਹੋਏ ਹਾਂ,
ਅੱਛਾ,
ਅੱਛਾ,
ਬਹੁਤ ਔਖੇ ਹੋਏ ਹਾਂ।
ਹਾਂ ਹਾਂ, ਹੋਰ ਸੁਣਾ ਫੇਰ ਕਿੱਦਾਂ ਗੱਲਬਾਤ, ਕੋਈ ਚੰਗੀ ਘਰ ਪਰਿਵਾਰ ਸਾਰਾ ਠੀਕ ਠਾਕ ਵਾ?
ਸਭ ਠੀਕ ਠਾਕ ਆ। ਹੂੰ,
ਹੈਂ?
ਨਵੀਆਂ ਤਾਜ਼ੀਆਂ ਕੋਈ?
ਆ ਸੁਣਨ ਚ ਆਇਆ ਵੀ ਉੱਧਰਲਾ ਜਿਹੜਾ ਤੁਹਾਡੇ ਵੱਲ ਨੂੰ ਉਹ ਰਾਹ ਨਹੀਂ ਜਾਂਦਾ, ਉੱਥੇ ਸਾਲੀ ਚੋਰਾ ਰਾਲੀ ਬੜੀ ਆ।
ਹਾਂ ਹਾਂ,
ਮਾੜਾ ਜਿਹਾ ਕਬੇਲਾ ਹੋਏ ਤੇ ਉੱਥੋਂ ਦੀ ਕੋਈ ਲੰਘਦਾ ਤਾਂ ਲੁੱਟ ਖੋਹ ਵੀ ਬੜੀ ਕਰ ਲੈਂਦੇ ਆ।
ਅਸੀਂ ਤਾਂ ਹਜੇ ਸ਼ੁਗਲ ਪਾਣੀ ਕਰਕੇ ਜਾਣਾ, ਹੁਣੇ ਨਾ ਤੋਰ ਸਾਨੂੰ।
ਨਹੀਂ, ਹੁਣੇ ਤਾਂ ਨਹੀਂ, ਫੇਰ ਤੁਸੀਂ ਉਹ
ਅਸੀਂ ਕਿਤੇ ਟਾਈਮ
ਹੈਂ, ਹੋਰ ਸੁਣਾ ਫੇਰ ਕਿੱਦਾਂ ਹਾਲ ਚਾਲ ਆ?
ਠੀਕ ਠਾਕ ਆ ਬਸ।
ਹੈਂ,
ਅਮ,
ਮੈਂ ਕਿਹਾ ਵੀ ਗੱਪਾਂ ਛੱਪਾਂ ਅੱਜ, ਗੱਲਾਂ ਬਾਤਾਂ ਅੱਜ, ਸ਼ੁਗਲ ਪਾਣੀ ਅੱਜ ਭਾਜੀ ਨਾਲ ਕਰਕੇ ਆਣਾ।
ਬਿਲਕੁਲ
ਮੈਂ ਦੇਖਦਾ ਸੀ, ਮੈਂ ਕਿਹਾ ਵੀ ਚੱਲ ਹੁਣ ਆ ਦਿਨ ਜਿਹਾ ਢਲ ਗਿਆ ਵੀ ਪਸ਼ੂਆਂ ਨੂੰ ਪਾਣੀ ਪੂਣੀ ਵੀ ਉੱਦਾਂ ਪਿਲਾਈ ਆਵਾਂ ਮੈਂ ਜਾ ਕੇ।
ਵੀ ਆਪਣਾ ਭਾਜੀ ਨੂੰ ਮਿਲ ਕੇ ਤਾਂ ਪਾਈਆ ਪਾਈਆ ਖੂਨ ਵੱਧ ਗਿਆ ਆਪਣਾ।
ਪਾਈਆ ਵੱਧ ਗਿਆ, ਲਾਲ ਰੰਗ ਹੋ ਗਿਆ, ਸੀਨਾ ਚੌੜਾ ਹੋ ਗਿਆ, ਬੜਾ ਬਹਾਦਰ ਆ।
ਬਿਲਕੁਲ, ਐਨੀ ਖੁਸ਼ੀ ਹੋਈ ਆ ਮਿਲ ਕੇ ਬਹੁਤ।
ਹੈਂ, ਹੋਰ ਸੁਣਾ।
ਹਾਂ, ਹੋਰ ਤਾਂ ਠੀਕ ਆ ਉੱਦਾਂ।
ਹਾਂ
ਪਾਣੀ ਨੂੰ ਕਈ ਵਾਰ ਉਡੀਕਦੇ ਰਹਿੰਦੇ, ਫਿਰ ਪਸ਼ੂ ਜਿੱਦਾਂ ਕਵੇਲਾ ਹੋ ਜਾਵੇ ਫਿਰ ਡਿੰਗਣ ਲੱਗ ਪੈਂਦੇ ਆ ਵੀ ਸਾਨੂੰ ਪਾਣੀ ਪਿਲਾਓ।
ਹਾਂ,
ਆਹੋ,
ਪਸ਼ੂਆਂ ਦਾ ਸੁੱਖ ਪਹਿਲਾਂ ਪ੍ਰਾਹੁਣਿਆਂ ਨੂੰ ਤਾਂ ਡਾਹ ਦਿਓ।
ਪ੍ਰਾਹੁਣਿਆਂ ਨੂੰ ਤਾਂ ਪਿਲਾਉਣਾ ਹੀ ਸੀਗਾ, ਹੁਣ ਟੂਟੀ ਨਹੀਂ ਦੋ ਦਿਨ ਦੀ ਆਈ ਹੈ ਨਾ, ਵੀ ਭਰਿਆ ਵੀ ਨਹੀਂ ਹੈਗਾ ਪਾਣੀ, ਟੂਟੀ ਆਉਂਦੀ ਤਾਂ ਭਰਨਾ।
ਹਾਂ ਹਾਂ ਹਾਂ, ਅੱਛਾ, ਅੱਜ ਤਾਂ ਵੀ ਸ਼ਾਮ ਤੱਕ ਆਪਾਂ ਇੱਥੇ ਹੀ ਆ।
ਇੱਥੇ ਹੀ ਆ ਬਿਲਕੁਲ, ਆਹੋ। ਗੱਲਾਂ ਬਾਤਾਂ ਕਰਕੇ ਜਾਂਦੇ ਆ, ਪੁਰਾਣੀਆਂ ਯਾਦਾਂ ਤਾਜ਼ਾ ਕਰਕੇ ਜਾਂਦੇ ਆ।
ਆ ਸੁਣਾ ਗੱਲਬਾਤ
ਘੰਟੇ ਡੇਢ ਘੰਟੇ ਦਾ
ਮੈਂ ਫਿਰ ਉਹ ਪੱਠੇ ਵੀ ਮੈਨੂੰ ਲੱਗਦਾ ਹੱਥੀਂ ਕੁਤਰਨੇ ਪੈਣੇ ਆ ਫਿਰ ਹੁਣ।
ਨਿਆਣੇ ਨਿੱਕੇ ਭਰਜਾਈ।
ਮੈਂ ਪੱਠੇ ਵੀ ਕੁਤਰਨੇ ਸੀ ਉੱਦਾਂ ਹਜੇ ਜਾ ਕੇ।
ਕੁਤਰ ਲਈ ਯਾਰ, ਅਸੀਂ ਤੇਰੇ ਕੋਲ ਇੰਨੇ ਚਿਰ ਬਾਅਦ ਆਏ ਆ।
ਕਿਤੇ ਮੌਕਾ ਕਿਤੇ ਸਬੱਬ ਨਾਲ ਬਣਦਾ ਇਹੋ ਜਿਹਾ, ਸੱਜਣਾ ਸੱਜਣਾ ਮਿੱਤਰਾਂ ਨੂੰ ਮਿਲ ਕੇ ਆਉਣਾ ਬਹੁਤ ਬਹੁਤ।
ਆ ਨਾ ਤੇਰੇ ਕੋਲ ਟਾਈਮ ਨਾ ਸਾਡੇ ਕੋਲ। ਹੂੰ, ਪਸ਼ੂਆਂ ਦਾ ਕੀ, ਉਹ ਤੇਰੇ ਕੋਲ ਹੀ ਰਹਿਣੇ ਆ,
ਆਹ ਰਹਿਣੇ ਤਾਂ ਹੈਗੇ ਉਹ ਫਿਰ।
ਅਸੀਂ ਕਦੇ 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 ਆਈਦਾ।
ਆਹੋ, ਤੁਹਾਡਾ ਤਾਂ ਲੱਗਦਾ ਤਾਂ ਇੱਦਾਂ ਹੀ ਆ ਵੀ ਪੱਠੇ ਉੱਥੇ ਗਾਲਾ ਲਾਉਣ ਵਾਲਾ ਵੀ ਨਹੀਂ ਨਾ ਕੋਈ, ਮੈਨੂੰ ਚਿਰ ਲੱਗ ਜਾਣਾ।
ਹਾਂ,
ਫਿਰ ਇਸ ਕਰਕੇ ਫਿਰ ਮੈਂ ਦੇਖਦਾ ਸੀ ਵੀ ਮੈਂ ਕਿਹਾ ਵੀ ਪੱਠੇ ਵੀ ਟਾਈਮ ਨਾਲ ਹੀ ਕੁਤਰ ਲਵਾਂ ਤਾਂ।
ਅਸੀਂ ਫਿਰ ਨਾਲੇ ਅੱਜ ਗਾਲਾ ਲਵਾਉਣ ਦੇ, ਨਾਲੇ ਪੱਠੇ ਕਤਰਾਉਣ ਦੇ ਨਾਲ ਰਾਤ ਫਿਰ ਅੱਜ ਤੇਰੇ ਕੋਲ ਹੀ ਰਹਿੰਦੇ ਆ,
ਹਾਂ ਹਾਂ, ਇੱਦਾਂ ਹੀ ਕਰਨੀ ਪਊਗੀ ਤਾਂ ਫਿਰ ਆਪਾਂ ਪੁਰਾਣੀਆਂ ਗੱਲਾਂ ਬਾਤਾਂ ਕਰਾਂਗੇ।
ਗੱਲਾਂ ਬਾਤਾਂ ਕਰਾਂਗੇ ਰਾਤ ਨੂੰ।
ਉਹ ਮੰਜਾ ਇੱਥੇ ਇੱਕ ਸਾਡੇ ਪਹਿਲਾਂ ਇੱਥੇ ਹੁੰਦਾ ਸੀ ਪਲਾਸਟਿਕ ਵਾਲਾ, ਬਾਹਰ ਰੱਖ ਰੱਖ ਕੇ ਉਹਨਾਂ ਨੇ ਉਹ ਵੀ ਤੋੜ ਦਿੱਤਾ, ਨਹੀਂ ਤਾਂ ਬੰਦਾ ਕੋਈ ਵਾਧੂ ਆਇਆ ਬੈਠ ਹੀ ਜਾਂਦਾ ਸੀ। ਹੁਣ ਬੜੀ ਤੰਗੀ ਆ ਹੁਣ।
ਆਪਾਂ ਫਿਰ ਇੱਦਾਂ ਕਰਾਂਗੇ, ਦਰੀ ਦੁਰੀ ਥੱਲੇ ਹੀ ਆਪਾਂ ਵਿਛਾ ਲਵਾਂਗੇ ਉੱਥੇ, ਇੱਦਾਂ ਆਪਾਂ ਥੱਲੇ ਆਸਣ ਲਾ ਕੇ ਬਹਿ ਜਾਵਾਂਗੇ ਦਰੀ ਦਰੀ।
ਆਪਾਂ ਥੱਲੇ ਆਸਣ ਲਾ ਲੈਣਾ, ਕਿਹੜੀ ਗੱਲ ਵਾ?
ਉਹ ਯਾਰ ਇੱਕੋ ਹੀ ਦਰ ਸੀ, ਉਹ ਕੁੱਤੇ ਥੱਲੇ ਹੁਣ ਅਸੀਂ ਵਿਛਾ ਦਿੰਦੇ ਹਾਂ। ਉਹ ਵਿਚਾਰਾ ਇੱਦਾਂ ਠੰਡ ਬੜੀ ਲੱਗਦੀ ਆ ਨਾ ਫਰਸ਼ ਦੇ ਉੱਤੇ ਉਹਨੂੰ, ਮੈਂ ਕਿਹਾ ਵੀ ਚੱਲ ਆ ਉਹ ਇਹਦੇ ਥੱਲੇ ਰੱਖਦੇ ਹੁਣ ਹਨਾ। ਉਹ ਮੰਜੇ 'ਤੇ ਵਿਛਾਈ ਹੁੰਦੀ ਸੀ ਪਹਿਲਾਂ, ਜਾਂ ਮੰਜਾ ਹੀ ਉਹ ਨਵਾਰ ਹੀ ਟੁੱਟ ਗਈ ਇੱਥੇ ਧੁੱਪੇ ਰੱਖ ਰੱਖ ਕੇ ਇਹਨਾਂ ਨੇ। ਇੱਕ ਤਾਂ ਐਡੀ ਲਾਪਰਵਾਹੀ ਵਰਤਦੇ ਆ ਨਾ। ਫਿਰ ਉਹ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਕੁੱਤੇ ਥੱਲੇ ਰੱਖ ਦੇ ਇੱਥੇ।
ਨੇ ਹੁਣ ਕਿਹੜਾ ਨਾਲੇ ਸਿਆਲ ਮਹੀਨਾ, ਆਪਾਂ ਸੌਂ ਜਾਣਾ ਏਦਾਂ ਜਿੱਥੇ ਵੀ।
ਹਾਂ ਬਿਲਕੁਲ, ਗੱਲਾਂ ਬਾਤਾਂ ਕਰ ਗੱਲਾਂ ਬਾਤਾਂ ਕਰਦੇ ਸੀ ਰਾਤ ਨੂੰ।
ਅੱਜ ਰਾਤ ਭਰਾ ਦੇ ਕੋਲੇ ਹੀ ਅਸੀਂ ਸ਼ੁਗਲ ਪਾਣੀ, ਯਾਦਾਂ ਹੀ ਹੁੰਦੀਆਂ, ਯਾਦਾਂ ਹੀ ਹੁੰਦੀਆਂ।
ਬਿਲਕੁਲ ਬਿਲਕੁਲ, ਜ਼ਿਆਦਾ ਹੀ ਹੁੰਦੀਆਂ ਨਾਲੇ।
ਬੰਦਾ ਨਾ ਟਾਈਮ ਕਿਹਦੇ ਕੋਲ ਆ?
ਟਾਈਮ ਅੱਜ ਕੱਲ੍ਹ ਕਿਸੇ ਤੋਂ ਵੀ ਨਹੀਂ ਹੈਗਾ, ਅੱਜ ਕੱਲ੍ਹ ਸਾਰੇ ਤਾਂ ਕੰਮਾਂ ਕਾਰਾਂ 'ਚ ਬਿਜ਼ੀ ਆ ਨਿਆਣੇ ਵੀ।
ਆਹੋ ਉੱਥੇ ਉਹ ਮੁੰਡਾ ਵੀ ਸਾਡਾ ਉਹ ਗਿਆ ਸੀਗਾ, ਪਤਾ ਨਹੀਂ ਸ਼ਾਮ ਨੂੰ ਨਾ ਆਵੇ, ਫਿਰ ਮੈਨੂੰ ਉੱਧਰ ਪਸ਼ੂਆਂ ਲਈ ਰਹਿਣਾ ਪੈਣਾ ਆ।
ਕਰ ਨਹੀਂ ਦੇਣਾ।
ਉਹ ਫਿਰ ਮੈਂ ਉੱਥੇ ਹੀ ਹੁਣ ਦੇਖਦਾ ਪਹਿਲਾਂ ਪੱਠੇ ਕੁਤਰਨੇ, ਫਿਰ ਕਿੰਨੇ ਕੰਮ ਹੁੰਦੇ ਆ ਟਾਈਮ ਨਾਲ।
ਹਾਂ
ਮੈਂ ਕਹਿੰਦਾ ਉਹ ਵੀ ਟਾਈਮ ਨਾਲ ਹੋ ਜਾਣਾ ਕਿ ਨਹੀਂ,
ਹਾਂ, ਨਹੀਂ ਅਸੀਂ ਚੱਲ ਕੋਈ ਨਹੀਂ, ਪੱਠੇ ਪੁੱਠੇ ਪਾ ਕੇ ਆ ਜਾਓ, ਫਿਰ ਅਸੀਂ ਇੱਥੇ ਜਾਂਦੇ ਹੀ ਕੁਛ ਨਾ ਕੁਛ ਅਸੀਂ ਸ਼ੁਗਲ ਪਾਣੀ ਕਰਦੇ ਆਪਸ ਵਿੱਚ।
ਪੱਠੇ ਪੁੱਠੇ ਪਾ ਕੇ ਅਸੀਂ ਇੱਥੇ ਜਦ ਪਾਉਣ ਪਾਓ ਸ਼ੁਗਲ ਪਾਣੀ ਕਰਦੇ ਆ।
ਉੱਥੇ ਮੈਨੂੰ ਟਾਈਮ ਲੱਗ ਜਾਣਾ ਫਿਰ ਬਹੁਤ, ਪਤਾ ਨਹੀਂ ਹੁੰਦਾ ਫਿਰ।
ਸਾਡੇ ਕੋਲ ਵਿਹਲੇ ਟਾਈਮ ਹੈ, ਅਸੀਂ ਵੀ ਤਾਂ ਫਿਰ ਟਾਈਮ ਟਾਈਮ ਕੱਢ ਕੇ ਆਏ ਅਸੀਂ ਵੀ ਤਾਂ ਪੂਰਾ, ਠੀਕ ਆ
ਅਸੀਂ ਵਿਹਲੇ ਹੀ ਅੱਜ, ਵਿਹਲੇ ਹੀ ਅੱਜ, ਵਿਹਲੇ ਹੀ ਅੱਜ ਅਸੀਂ ਇੱਥੇ ਹੀ ਅੱਜ ਹੈ। ਨਾਲੇ ਭਰਜਾਈ ਆ ਜਾਊ, ਅੱਛਾ ਦੁਪਹਿਰ ਦੀ ਤੇ ਰਾਤ ਦੀ ਰੋਟੀ ਤਾਂ ਖਾਵਾਂਗੇ ਫਿਰ ਇਕੱਠੇ ਆਪਾਂ ਬੈਠ ਕੇ।
ਹਾਂ। ਆ ਜਾਓ ਖੰਭ
ਆਹੋ ਹੁਣ ਉਹ ਚੱਕੀ ਕਹਿੰਦੇ ਉੱਥੇ ਉਹ ਪੱਟੀ ਵਾਰ ਕੇ ਚੱਕੀ ਵਾਲਾ ਆਉਂਦਾ ਨਹੀਂ, ਉਹ ਕਹਿੰਦਾ ਰਾਈ ਹੋਆ ਚੱਕੀ ਹਜੇ ਪੀਸਿਆ ਹੀ ਨਹੀਂ ਉਹਨੇ ਆਟਾ, ਪਤਾ ਨਹੀਂ ਇੱਦਾਂ ਦੇ ਯਾਰ।
ਹਾਂ
ਇਹ ਦੋ ਦਿਨ ਹੋ ਗਏ, ਬੜਾ ਔਖਾ ਹੋਇਆ ਸੀਗਾ।
ਅੱਛਾ, ਹਾਂ ਕੋਈ ਨਹੀਂ, ਫਿਰ ਸ਼ਹਿਰੋਂ ਸ਼ੁਰੋਂ ਮੰਗਾ ਲਿਓ, ਤੁਹਾਡੇ ਕਿਹੜਾ ਸ਼ਹਿਰ ਦੂਰ ਵਾ।
ਤੁਸੀਂ ਆਉਂਦੇ ਹੋਏ ਲੈ ਹੀ ਆਉਣੀ ਸੀਗੀ ਉੱਥੋਂ ਭਾਵੇਂ।
ਨਹੀਂ ਤੁਸੀਂ ਚਲੋ ਇਹ ਲਈ ਆਇਓ ਫਿਰ ਅੱਜ।
ਅੱਜ ਲੈ ਆਇਓ, ਕੋਈ ਗੱਲ ਨਹੀਂ। ਤੁਸੀਂ ਅਸੀਂ ਕਿਹੜਾ ਕਿਤੇ ਬਾ ਅਸੀਂ ਕਿਹੜਾ ਬਾਰ ਬਾਰ ਆਉਣਾ।
ਹੁਣ ਮੇਰਾ ਮੋਟਰਸਾਈਕਲ ਦੇ ਵਿੱਚ ਤੇਲ ਵੀ ਹੈ ਨਹੀਂ ਗਾ, ਤਾਂ ਤੁਹਾਡੇ ਤਾਂ ਚੱਲ ਤੁਸੀਂ ਦੋ ਹੀ ਜਣੇ, ਮੈਂ ਕਹਿੰਦਾ ਦੋ ਹੀ ਜਣੇ ਜੇ ਸ਼ਹਿਰ ਨੂੰ ਗਏ ਤਾਂ ਆਉਂਦੇ ਹੋਏ ਫੜ ਲਿਆਓ। ਅਸੀਂ ਫਿਰ ਹੁਣ ਨਹੀਂ ਤਾਂ ਚੌਲ ਹੀ ਬਣਾਉਣੇ ਸੀਗੇ, ਉਹ ਵੀ ਹੱਟੀਓਂ ਲਿਆਉਣੇ ਸੀਗੇ।
ਚੱਲ ਤੁਸੀਂ ਜਾਤੇ ਫਿਰ ਪੱਠੇ ਦੱਥੇ ਦਾ ਕੰਮ ਕਰ ਲਓ, ਫਿਰ ਸਾਨੂੰ ਦੇ ਦਿਓ ਦੋ ਸੌ ਰੁਪਈਏ, ਅਸੀਂ ਰੋਟੀ ਸ਼ਹਿਰੋਂ ਫੜ ਲਿਆਉਂਦੇ ਆ।
ਦੋ ਸੌ ਰੁਪਈਆ, ਦੋ ਸੌ ਰੁਪਈਆ ਦਈਏ ਕਿੱਥੋਂ, ਮਹਿੰਗਾਈ ਇੰਨੀ ਆ, ਬਣਦਾ ਕੁਛ ਨਹੀਂ ਪੈਸੇ ਦੇ ਨਾਲ।
ਫਿਰ ਚਾਰ ਸੌ ਦੇ ਦਿਓ, ਦੋ ਸੌ ਥੋੜਾ ਤਾਂ।
ਉਹ ਹਜੇ ਲੈਣੇ ਆ ਉੱਥੋਂ ਕੰਮ ਤੋਂ, ਉਹ ਇੱਦਾਂ ਦੇ ਆ ਬੰਦੇ, ਉਹ ਕਹਿੰਦੇ ਦੋ ਕੁ ਦਿਨ ਰੁਕੋ ਹਜੇ ਜਰਾ ਕੁ।
ਹਾਂ
ਮੈਂ ਸਵੇਰੇ ਵੀ ਗੇੜਾ ਮਾਰ ਕੇ ਆਇਆ, ਔਖਾ ਹੋਇਆ ਸਮਾਂ।
ਹਾਂ ਹਾਂ
ਖੰਡ ਪੱਤੀ ਮੁੱਕੀ ਹੋਈ ਸੀਗੀ, ਮੈਂ ਕਿਹਾ ਕੋਈ ਇੱਥੇ ਪ੍ਰਾਹੁਣਾ ਪੱਛੇ ਪਤਾ ਨਹੀਂ ਹੁੰਦਾ ਮੂੰਹ ਚੱਕ ਕੇ ਕਦੋਂ ਕੋਈ ਆ ਜਾਵੇ।
ਹਾਂ
ਹਨਾ।
ਹਾਂ
ਤਾਂ ਫਿਰ ਮੈਂ ਤਾਂ ਸਮਾਂ ਦੇਖਦਾ ਸੀ ਮਿਲ ਜਾਂਦੇ ਤੇ ਚੱਲ ਕਿਸੇ ਆਏ ਦਾ ਇੱਥੇ ਮੱਥਾ ਡੰਮ ਹੋ ਜਾਂਦਾ ਕਿ ਨਹੀਂ।
ਹਾਂ, ਨਹੀਂ ਪ੍ਰਾਹੁਣੇ ਪ੍ਰਾਹੁਣੇ ਕਿੱਥੇ ਕਿਹਦੇ ਕੋਲ ਟਾਈਮ ਆ, ਕੌਣ ਆਉਂਦਾ?
ਆ ਫਿਰ
ਆਹ ਤਾਂ ਸਾਨੂੰ ਬੜਾ ਚਾਅ ਸੀ ਵੀ ਭਰਾ ਨੂੰ ਮਿਲ ਕੇ ਆਉਣਾ।
ਬੜੇ ਟਾਈਮ, ਹਾਂ, ਬਹੁਤ ਬਹੁਤ ਖੁਸ਼ੀ ਜਿਵੇਂ ਮਿਲ ਕੇ ਆਉਣਾ ਜਾ
ਆਹ ਕੋਈ ਨੀ।
ਨਾਲੇ ਸਾਰੇ ਰਿਸ਼ਤੇਦਾਰ ਪ੍ਰਾਹੁਣੇ ਤਾਂ ਤੁਹਾਡੇ ਇਦਾਂ ਦੇ, ਬਣੀ ਤਾਂ ਤੁਹਾਡੀ ਕਿਸੇ ਨਾਲ ਹੈ ਨਹੀਂ।
ਕੇ। ਹਾਂਜੀ,
ਇਹ ਤਾਂ ਅਸੀਂ ਆ ਜਾਈਦਾ ਕਿਤੇ ਕਿਤੇ, ਤੁਸੀਂ ਫਿਰ ਸੇਵਾ ਹੀ ਬਹੁਤ ਕਰਦੇ ਆ।
ਆ ਮੈਂ ਫਿਰ ਹੁਣ ਬੱਤੀ ਦਾ ਵੀ ਭਰੋਸਾ ਨਹੀਂ ਹੁੰਦਾ ਕਦੋਂ ਚਲੇ ਚੁਲੇ ਜਾਵੇ, ਤਾਂ ਉੱਥੇ ਲੋਏ ਲੋਏ ਮੈਂ ਕਿਹਾ ਫਿਰ ਮੈਂ ਪੱਠੇ ਕੁਤਰ ਲਵਾਂ ਜਾਂ ਨੂੰ ਗਾਲਾ ਆਪ ਹੀ ਲਾਉਣਾ ਪੈਣਾ ਆ।
ਹਾਂ ਹਾਂ, ਕੋਈ ਨਹੀਂ, ਫਿਰ ਤੁਸੀਂ ਕੁਤਰਿਆ ਜਾਤੇ ਹੀ, ਅਸੀਂ ਆਰਾਮ ਕਰਦੇ ਆ, ਇੱਥੇ ਬਹਿੰਦੇ ਆ,
ਪਸ਼ੂ ਉੱਥੇ ਉਡੀਕਦੇ
ਕੰਮ ਆ ਬਹੁਤ ਭਰਾ, ਬਹੁਤ
ਗੱਪਾਂ ਛੱਪਾਂ ਮਾਰਦੇ ਆ ਅਸੀਂ।
ਫਿਰ ਪਤਾ ਨਹੀਂ ਮੈਨੂੰ ਉੱਥੇ ਕਵੇਲਾ ਹੀ ਹੋ ਜਾਵੇ, ਉੱਦਾਂ ਪਸ਼ੂਆਂ ਦੇ ਕੋਲ ਹੀ ਰਹਿਣਾ ਪੈਣਾ ਕਿਉਂਕਿ ਹੈ ਨਹੀਂ ਉੱਥੇ ਕੋਈ ਵੀ ਹੋਰ। ਫਿਰ
ਅਸੀਂ ਰਾਤ ਇੱਥੇ ਹੀ ਆ।
ਫਿਰ
ਚਲੋ ਨਾਲੇ ਗੱਪਾਂ ਮਾਰਾਂਗੇ ਰਾਤ ਨੂੰ, ਰਾਤ ਤਾਂ ਇੱਦਾਂ ਨਿਕਲ ਜਾਣੀ ਆ ਗੱਲਾਂ ਬਾਤਾਂ ਕਰਦੇ ਜੀ।
ਆ ਨਾਲੇ ਤੇਰੇ ਕੋਲ ਗਾਉਣ ਛਾਉਣ ਸੁਣਾ ਕੇ, ਗੱਲਬਾਤ ਸੁਣਾ ਕੇ, ਕਾਮੇਡੀ ਕੋਈ ਸ਼ੁਗਲ ਪਾਣੀ।
ਹਾਂ, ਕਿਆ ਬਾਤ ਆ, ਸ਼ੁਗਲ ਪਾਣੀ ਕਰਾਂਗੇ।
ਹੈਂ
ਬੜੇ ਚਿਰਾਂ ਬਾਅਦ ਦੀਆਂ ਯਾਦਾਂ ਪੂਰੀਆਂ ਹੋਣਗੀਆਂ
ਉੱਥੇ ਫਿਰ ਉਹ ਪਸ਼ੂ
ਹੋਰ
ਨਾਲੇ।
ਉਹ ਪਸ਼ੂਆਂ ਦੇ ਕੋਲ ਵੀ ਨਹੀਂ ਹੈਗਾ ਨਾ ਕੋਈ, ਫਿਰ ਮੈਨੂੰ ਫਿਰ ਉੱਥੇ ਹੀ ਰਹਿਣਾ ਪੈਣਾ ਆ।
ਹਾਂ, ਪਸ਼ੂਆਂ ਕੋਲ ਮੰਜੇ ਬਿਸਤਰੇ ਹੈਗੇ, ਨਾਲੇ ਉੱਥੇ ਚੋਈ ਜਾਵਾਂਗੇ, ਨਾਲੇ ਪੀ ਜਾਵਾਂਗੇ।
ਉੱਥੇ
ਹਾਂ
ਉੱਥੇ ਕਿੱਥੇ ਇੱਕੋ ਹੀ ਬੈਂਚ ਆ ਬਸ।
ਹਾਂ ਅੱਛਾ, ਹਾਂ
ਆਹੋ, ਉੱਥੇ ਫਿਰ ਦੇਖਦਾ ਔਖਾ ਸੌਖਾ ਹੋ ਕੇ ਹੁਣ ਪਸ਼ੂਆਂ ਦਾ ਵੀ ਦੇਖਣਾ ਬਹੁਤ ਜ਼ਰੂਰੀ ਆ।
ਆਹੋ ਤਾਂ ਹੈ, ਪਸ਼ੂਆਂ ਫਿਰ ਤਦੀ ਸਵੇਰ ਨੂੰ ਧਾਰ ਕੱਢੋਗੇ ਹੈਂ।
ਆਹੋ। ਹੂੰ ਹੂੰ ਹੂੰ
ਬਿਲਕੁਲ, ਕਿੰਨਾ ਮਾਣ ਰੱਖ ਕੇ ਅਸੀਂ ਆਏ ਆਪਣੇ, ਹਾਂ
ਹਾਂ ਲੈ ਹੋਰ, ਉਹ ਨਾਲੇ ਸਾਡਾ
ਹਾਂ,
ਆਪਣੇ ਭਰਾ ਮਾਣ ਆ ਪੂਰਾ ਆਪਾਂ ਨੂੰ।
ਭਰਾ, ਸਾਡਾ ਪੂਰਾ ਮਾਣ ਹੈ, ਇਹਦਾ ਸੇਵਾ ਬਹੁਤ ਕਰਦੇ ਆ ਜਦੋਂ ਆਈਦਾ ਹੈ।
ਬਿਲਕੁਲ ਬਿਲਕੁਲ, ਬਹੁਤ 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 ਯਾਰ,
ਭਰਜਾਈ ਨੱਠੀ ਫਿਰਦੀ ਹੁੰਦੀ ਆ।
ਬਹੁਤ ਸੁਣਿਆ, ਬਹੁਤ ਸੁਣਿਆ ਮੈਂ ਤੁਹਾਡੇ ਕੋਲ, ਬਹੁਤ ਸੁਣਿਆ ਤੁਸੀਂ ਕਹਿੰਦੇ ਬਹੁਤ ਸੇਵਾ ਕਰਦੇ ਆ।
ਬਹੁਤ ਚੰਗੇ ਬੰਦੇ ਆ। ਲੈ ਹੋਰ, ਬੜਾ ਖਿੜਿਆ ਚਿਹਰਾ, ਕਦੀ ਚਿਹਰੇ ਤੇ ਉਦਾਸੀ ਨਹੀਂ ਦੇਖੀ ਹੈ, ਕਦੀ ਨਾ ਨਹੀਂ ਆਉਂਦੇ ਹੀ ਸੇਵਾ ਸ਼ੁਰੂ, ਭਰਜਾਈ ਸ਼ੁਰੂ, ਇਹ ਬਸ ਬਹੁਤ ਵਧੀਆ ਬੰਦੇ, ਬਹੁਤ ਵਧੀਆ ਬੰਦੇ ਆ ਵੀ।
ਮੈਂ ਤਾਂ ਚਲੋ ਫਿਰ ਵੀ ਕਿਆ ਬਾਤ ਹੈ, ਵਾਹ ਜੀ ਵਾਹ, ਬਿਲਕੁਲ, ਬਹੁਤ ਹੀ ਨੇਕ ਇਨਸਾਨ ਦੇ ਨੇ।
ਹੈ ਚਿਹਰਾ ਖਿੜ ਜਾਂਦਾ ਜਦੋਂ ਆਈਦਾ।
ਬਿਲਕੁਲ ਬਿਲਕੁਲ, ਭੰਡਾਰੇ ਖੁੱਲੇ ਪਏ ਆ ਘਰ ਦੇ, ਤਾਂ ਜਿਹੜਾ ਮਰਜ਼ੀ ਰਾਤ ਦੇ ਨਾਲ ਆ ਜਾਵੇ, ਬਹੁਤ ਸੇਵਾ ਕਰਦੇ ਆ।
ਅੱਲਾ ਮਹਾਰਾਜ ਹੈ ਜਿੰਦਾ ਦਿਲ ਲੋਕ ਆਏ, ਵੱਡੇ ਬੰਦੇ ਆ, ਤੁਹਾਨੂੰ ਪਤਾ ਵੀ ਵੱਡਾ ਦਿਲ ਆ, ਜਿਗਰਾ ਵੱਡਾ।
ਬਹੁਤ ਬਹੁਤ ਬਹੁਤ, ਕਦੇ ਨਹੀਂ ਕਿਸੇ ਨੂੰ ਭੁੱਖਾ ਜਾਣ ਦਿੱਤਾ।
ਪਾਣੀ ਨੂੰ ਉਡੀਕਦੇ ਹੋਣੇ ਉੱਦਾਂ ਪਸ਼ੂ ਹਨਾ। ਮੈਂ ਕਿਹਾ ਪਿਲਾ ਹੀ ਦਿੰਦਾ ਟਾਈਮ ਨਾਲ।
ਨਹੀਂ ਪਸ਼ੂਆਂ ਦੇ ਉੱਥੇ ਟੁੱਟੀ ਅਲੱਗ ਵਾ।
ਉੱਥੇ ਹੈਗੀ ਆ ਟੂਟੀ ਤਾਂ ਲੱਗੀ ਹੋਈ ਹੈਗੀ ਆ।
ਹਾਂ
ਇਹ ਦੇਖਦਾ ਹੁਣ ਮੈਂ ਜਾ ਕੇ ਉੱਧਰੋਂ, ਸ਼ਾਇਦ ਜੇ ਨਾ ਹੋਇਆ ਤਾਂ ਗੁਆਂਢੀਆਂ ਤੋਂ ਬਾਲਟੀਆਂ ਭਰ ਭਰ ਕੇ ਲਿਆਉਣੀਆਂ ਪੈਣੀਆਂ, ਬੜਾ ਔਖਾ ਕੰਮ ਆ।
ਅੱਛਾ, ਫਿਰ ਦੋ ਬੋਤਲਾਂ ਫਿਰ ਦੋ ਲੀਟਰ ਵਾਲੀਆਂ ਗੁਆਂਢੀਆਂ ਦੇ ਉਹ ਭਰ ਲਿਆ, ਉਹੀ ਪੀ ਪੂ, ਨਾਲੇ ਚਾਹ ਬਣ ਜੂਗੀ।
ਚਲੋ ਆਉਣ ਨਾਲੇ ਆਹੋ ਹੋ ਸਕਦਾ ਚਾਹ
ਉੱਥੇ ਵੀ ਸਮਰਸੀਬਲ ਆ ਉਹਨਾਂ ਦਾ ਲੱਗਾ, ਟੂਟੀ ਤਾਂ ਆਉਂਦੀ ਹੈ ਨਹੀਂ ਗੀ ਹੁਣ, ਪਤਾ ਨਹੀਂ ਬਿਜਲੀ ਵੀ ਦੇਖਣੀ ਪੈਣੀ ਵੀ ਆਯੂ ਹੋਵੇ ਤਾਂ ਤਾਂ ਹੀ ਆ।
ਆਈ ਹੋਣੀ, ਆਈ ਹੋਣੀ ਨਾ ਆਈ ਹੋਈ ਤਾਂ ਆਜੂ, ਅਸੀਂ ਇੱਥੇ ਹੀ ਆ।
ਬਿਜਲੀ ਤੋਂ ਬਿਨਾਂ ਕਿਹੜਾ ਹੁਣ।
ਨਾਲੇ ਦੋ ਚਾਰ ਰੋਟੀਆਂ ਫੜ ਲਿਆ ਗੁਆਂਢੀਆਂ ਦੇ, ਨਾਲੇ ਦਾਲ ਕੋਲੀ ਚ ਪਾ ਲਿਆ ਉਹ ਲੈ ਆਇਓ।
ਹੋਰ ਆਪ ਖਾਇਆ ਹੋ, ਸਾਡੇ ਲਈ ਲੈ ਆਇਓ ਹੈ। ਅਸੀਂ ਇੱਥੇ ਹੀ ਅੱਜ ਆਪਾਂ ਫਿਰ ਇੱਥੇ ਹੀ ਲੇਟ ਜਾਣਾ, ਇੱਧਰ ਨੂੰ ਤੂੰ ਸੈਰ ਕਰ ਲੈਣਾ, ਇੱਧਰ ਨੂੰ ਮੈਂ ਕਰ ਲੈਣਾ, ਰਾਤ ਇੱਥੇ ਹੀ ਆਪਾਂ।
ਬਿਲਕੁਲ ਬਿਲਕੁਲ, ਰਾਤ ਇੱਥੇ ਹੀ ਆ। ਬਿਲਕੁਲ, ਬਹੁਤ ਬਹੁਤ ਵੀ ਨੇਕ।
ਹੋਰ ਆ ਕੁਦਰਾ ਨਾਲੇ ਮੱਝ ਚੋ ਲਿਆਇਓ,
ਮੈਂ ਪੱਠੇ ਕੁਤਰ ਕੇ ਆਉਣਾ ਆ ਫਿਰ ਫਿਰ ਪਤਾ ਨਹੀਂ ਹੁੰਦਾ ਕਵੇਲੇ ਹੋਈ ਆ ਹੋਣਾ ਸ਼ਾਇਦ, ਜੇ ਨਾ ਵੀ ਆ ਹੋਇਆ ਤਾਂ।
ਆਹੋ,
ਅਸੀਂ ਇੱਥੇ ਹੀ ਆ।
ਅਸੀਂ ਨੀ ਕਿਤੇ ਜਾਂਦੇ ਸੀ, ਇੱਥੇ ਹੀ ਆ ਅਸੀਂ ਅੱਜ, ਪੱਕੇ ਡੇਰੇ ਆ, ਕਿੱਥੇ ਲਾਏ ਆਪਾਂ ਅੱਜ।
ਅਸੀਂ ਅੱਜ ਇੱਥੇ ਹੀ ਆਪਾਂ ਫਿਰ ਇੱਥੇ ਆਪਾਂ ਰੈਸਟ ਰੈਸਟ ਕਰ ਲਈਏ।
ਆਪਾਂ ਵੀ ਸੋਏ ਰੈਸਟ ਕਰ ਰੈਸਟ ਕਰ ਲੈਂਦੇ ਆਪਾਂ ਜੀ।
ਏ
ਹਾਂ,
ਅਸੀਂ ਰੈਸਟ ਕਰਦੇ, ਮੱਝ ਮੁੱਝ ਚੋਇਆ, ਦੁੱਧ ਚੋ ਲਿਆ, ਫਿਰ ਆਪਾਂ ਖੀਰ ਖੂਰ ਬਣਾਉਂਦੇ ਅੱਜ।
ਆਹੋ, ਉੱਦਾਂ ਮੈਂ ਸਵੇਰ ਨੂੰ ਸਾਝਰੇ ਉੱਠ ਕੇ ਆ ਜਾਣਾ ਆ।
ਆਹੋ, ਸਵੇਰੇ ਆ ਜਾਈਂ, ਕੋਈ ਨਹੀਂ, ਅਸੀਂ ਇੱਥੇ ਹੀ ਆ।
ਹੈਂ?
ਅਸੀਂ ਨੀ ਕਿਤੇ ਜਾਂਦੇ,
ਅਸੀਂ ਇੱਥੇ ਹੀ ਆ।
ਤਸੱਲੀ ਨਾਲ ਆਇਓ, ਕੋਈ ਗੱਲ ਨਹੀਂ।
ਤਸੱਲੀ ਨਾਲ ਹੀ ਮਮਾ ਜਾਓ।
ਮੈਂ ਹੁਣ ਪੱਠੇ ਪੁੱਠੇ ਕੁਤਰ ਕੇ ਤਾਂ ਦੇਖਦਾ, ਫਿਰ ਸਵੇਰੇ ਸਵੇਰੇ ਉੱਥੇ ਹਰਾ ਵੀ ਵੱਢਣ ਜਾਣਾ ਹੁੰਦਾ, ਫਿਰ ਨਹੀਂ ਤਾਂ ਧੁੱਪ ਹੋ ਜਾਂਦੀ ਆ, ਫਿਰ ਹਰਾ ਹੁਰਾ ਵੱਢਣ ਨੂੰ ਵੀ ਫਿਰ ਉੱਥੇ ਦਸ ਕੁ ਵਜੇ ਹੀ ਜਾਣੇ ਆਉਣ ਨੂੰ ਉੱਦਾਂ।
ਕੋਈ ਨਾ ਕੋਈ ਨਾ, ਕਾਹਲੀ ਨਾ ਕਰੇ।
ਕੋਲੇ ਦਸ ਵਜੇ ਸ਼ਾਹ ਵੇਲਾ ਬਣਾ ਲਿਓ, ਕੋਈ ਗੱਲ ਨਹੀਂ, ਅਸੀਂ ਇੱਥੇ ਹੀ ਆ।
ਚਲੋ, ਮੈਂ ਜਾ ਆਉਣਾ ਫਿਰ।
ਮੈਨੂੰ ਲੱਗਦਾ ਇਹਦਾ ਮੂਡ ਨਹੀਂ ਆਪਣੀ ਸੇਵਾ ਕਰਨ ਦਾ। ਦੇ ਬਿਰਕ, ਗੱਲ ਸੁਣ, ਐਦਾਂ ਕਰ ਪਏ ਉਰਿਆ ਉਰਿਆ। ਬੰਦਾ ਬਹੁਤ ਵਧੀਆ ਹੋਈ, ਇਹ ਤਾਂ ਸਾਰਾ ਪਰਿਵਾਰ ਵਧੀਆ ਹੈ।
ਉਹ
ਐਦਾਂ ਕਰਦੇ ਆ, ਤੇਰੀ ਸਿਹਤ ਠੀਕ ਨਹੀਂ ਲੱਗਦੀ, ਅਸੀਂ ਵੀ ਇੱਕ ਦੋ ਦਿਨ ਤੱਕ ਆਵਾਂਗੇ।
ਸਿਹਤ ਤਾਂ ਠੀਕ ਆ, ਉਹ ਉਧਰਲਾ ਰਾਹ ਵੀ ਨਹੀਂ ਚੰਗਾ ਹੈਗਾ, ਟਾਈਮ ਨਾਲ ਹੀ ਬੰਦਾ ਆਪਣੇ ਘਰ ਜਾਣਾ ਚਾਹੀਦਾ ਆ।
ਟਾਈਮ ਨਾਲ ਅੱਜ ਜਾ ਕੇ ਤਾਂ ਆਸ਼ ਟਾਈਮ ਨਾਲ ਆ ਜਾਵਾਂਗੇ ਕੱਲ ਪਰਸੋਂ ਤੱਕ ਹੈ।
ਹਾਂ, ਫੇਰ ਗੇੜਾ ਕੱਢ ਲਵਾਂਗੇ।
ਫੇਰ ਆ ਜਾਂਗੇ।
ਫੇਰ ਹਜੇ ਆਉਣਾ।